ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਕੋਟ ਈਸੇ ਖਾਂ ਦਾ ਗਵੰਡੀ ਪਿੰਡ ਆ ਤੇ ਖੋਸੇ ਕੋਟਲੇ ਪਿੰਡ ਦਾ ਪਰਛਾਵੇਂ ਦਾ ਪਿੰਡ ਆ ਮਿੱਤਰੋ ਗਲੋਟੀ। ਗਲੋਟੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਦਿਖਾਉਣੇ ਆ ਮਿੱਤਰੋ। ਬਾਈ ਨੇ ਕੰਮ ਕੀਤਾ ਵਾ ਸ਼ੁਰੂ ਤੇ ਵਪਾਰ ਲਾਈਨ ਦੇ ਵਿੱਚ ਪਾਇਆ ਵਾ ਪੈਰ, ਤੇ ਹੁਣ ਤੁਹਾਨੂੰ ਅੱਗੇ ਅੱਗੇ ਇਸ ਘਰ ਦੇ ਵਿੱਚੋਂ ਵੀ ਵੀਡੀਓ ਦਿਖਾਵਾਂ ਕਰਾਂਗੇ ਮਿੱਤਰੋ। ਅੱਜ ਬਾਈ ਦੇ ਕੋਲੇ ਨਾ ਇੱਕ ਤਾਂ ਝੋਟੀ ਦਿਖਾਉਣੀ ਆ ਤੇ ਭਾਅ ਆਮ ਮਈਆਂ ਵਾਲਾ ਕਰਾਉਣਾ ਤੇ ਦੁੱਧ ਤੁਹਾਨੂੰ ਚੰਗੀ ਮੈਂਹ ਵਾਲਾ ਚਵਾਉਣਾ ਵਾ ਥੱਲੋਂ। ਪਹਿਲਾਂ ਇਹਦੀ ਬਾਰੇ ਗੱਲ ਕਰਦੇ, ਮਿਲਦੇ ਆ ਵੀਰੇ ਨੂੰ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹੋਰ ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ।
ਸਿਹਤਾਂ ਦੇ ਪਰਿਵਾਰ ਸੁਣਾ ਪਹਿਲਾਂ, ਬਾਕੀ ਕੰਮ ਬਾਅਦ ਚ, ਜ਼ਿੰਦਗੀ ਜਿੰਦਾਬਾਦ ਆ।
ਸਭ ਕੁਝ ਠੀਕ ਠਾਕ ਹੈ, ਚੜ੍ਹਦੀ ਕਲਾ। ਬਿਲਕੁਲ ਜੀ, ਚੜ੍ਹਦੀ ਕਲਾ।
ਅੱਛਾ ਓਕੇ ਬਾਈ। ਅੱਛਾ ਵੀਰੇ, ਨਾਮ ਦੱਸ ਦਈਏ ਕਿਹਨਾਂ ਦੀ?
ਮੇਰਾ ਨਾਮ ਜੀ ਸੁਖਵੀਰ ਸੁੱਖਾ ਕਹਿੰਦੇ ਪਿੰਡ 'ਚ।
ਸੁਖਵੀਰ ਸੁੱਖਾ ਕਹਿੰਦੇ ਪਿੰਡ ਦੇ ਵਿੱਚ।
ਹਾਂਜੀ
ਸੁੱਖੀ ਵੀਰੇ, ਘਰ ਆਪਣਾ ਕਿਹੜੀ ਸਾਈਡ ਆ ਗਿਆ ਪਿੰਡ ਦੇ ਵਿੱਚ? ਵਿੱਚ ਆਲਣੇ ਦੇ ਆ ਗਿਆ ਨਾ?
ਹਾਂ, ਪਿੰਡ ਦੇ ਵਿਚਕਾਰ ਜੀ ਆ ਜਾਂਦਾ ਜੀ।
ਕਈ ਵਾਰੀ ਨਾ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਪੈ ਜਾਂਦੀ ਹੈ।
ਹਾਂਜੀ, ਇੱਥੇ ਨੇੜੇ ਹੀ ਆਪਣੇ ਕਰਿਆਨਾ ਸਟੋਰ ਆ ਬਿੰਦਰ ਦਾ, ਮਿੰਟੂ ਦਾ, ਕੋਈ ਵੀ ਕਰੀਬ ਆਪਣਾ ਕਰਿਆਨਾ ਸਟੋਰ ਬੋਲ ਕੇ ਜਾਂ ਸੁੱਖਾ ਫੌਜੀ ਨਾਂ ਲੈ ਕੇ ਕੋਈ ਵੀ ਆ।
ਕੀ ਪੁੱਛ ਕੇ ਆ ਜਾਵੇ ਅਗਲਾ? ਬਸ ਠੀਕ, ਸੁੱਖਾ ਫੌਜੀ ਪੁੱਛ ਕੇ ਆ ਜਾਓ, ਠੀਕ ਹੈ।
ਹਾਂਜੀ
ਅੱਛਾ ਵੱਡੇ ਵੀਰੇ, ਆਪਣੇ ਕੋਲ ਜਾਨਵਰ ਤਿੰਨ ਵਿਕਾਊ, ਦੋ ਗਾਵਾਂ ਇੱਕ ਝੋਟੀ ਹੈ ਨਾ।
ਹਾਂਜੀ।
ਪਹਿਲਾਂ ਮੈਨੂੰ ਝੋਟੀ ਦੀ ਡਿਟੇਲ ਇਹ ਦੱਸ ਦਿਓ, ਕਿੱਦਣ ਸੂਈ ਹੈ ਇਹ?
ਇਹਨੂੰ ਸੂਈ ਨੂੰ ਅੱਜ ਨੌਵਾਂ ਦਿਨ ਆ।
ਪਹਿਲਾਂ ਨਹੀਂ ਸੂਈ ਕਿ ਦੂਜੇ ਸੂਈ?
ਇਹ ਹੈ ਤਾਂ ਪਹਿਲਣ ਹੀ ਆ, ਪਰ ਵੇਖਣ ਨੂੰ ਦੂਜੇ ਲੱਗਦੀ, ਛੇ ਦੰਦ ਆ।
ਛੇ ਦੰਦ ਆ, ਪਹਿਲਣ ਸੂਈ ਹੈ ਇਹ।
ਹਾਂਜੀ
ਪੂਛ ਇਹਦੀ ਬਈ ਹੋਣੀ ਵੜੀਚੀ ਹੈ ਹਨਾ,
ਹਾਂ, ਤਾਜੀ ਬੜੀਚੀ ਆ, ਪਿੱਛੇ ਹੀ ਪਈ ਹੈ ਜੇ।
ਪਿੱਛੇ ਹੀ ਪਈ ਆ, ਠੀਕ ਹੈ।
ਹਾਂ,
ਓਕੇ, ਕਿੰਨੇ ਦੁੱਧ ਤੇ ਵੀਰੇ ਇਸ ਟਾਈਮ ਇਹ ਚੱਲਦੀ ਪਈ ਆ?
ਇਸ ਟਾਈਮ ਇਹਦਾ 12 ਪਲੱਸ ਹੀ ਆ, 12 ਕਿਲੋ ਤੋਂ ਬਾਹਰ ਬਾਹਰ ਚੱਲਦੀ ਪਈ ਆ।
12 ਕਿਲੋ ਤੋਂ ਬਾਰ-ਬਾਰ ਚੱਲੀ ਜਾਂਦੀ ਹੈ। ਤੈਨੂੰ ਅਨੁਮਾਨ ਕੀ ਕਹਿੰਦਾ, ਤੇਰਾ ਦਿਲ ਕਿੱਥੇ ਕਹਿੰਦਾ ਵੀ ਕਿੱਥੇ ਖੇਡੂਗੀ?
14 ਤਾਂ ਕਿਲੋ ਨਾਰਮਲ ਚਾਹੀਦਾ, ਕਿਉਂਕਿ ਹਜੇ ਕਾੜ ਚੱਲਣਾ ਇਹਦਾ।
ਹਾਂ,
ਕਾੜ ਚੱਲਣ ਤੋਂ ਬਾਅਦ 2 ਕਿਲੋ ਤਾਂ ਨਾਰਮਲ ਜੀ ਗੱਲ ਆ।
ਜਾਤ ਵੀ ਬਹੁਤ ਆ ਝੋਟੀ ਦਾ, ਪੁੜਾ ਪੜਾ ਬਹੁਤ ਚੱਕਵਾਂ ਯਾਰ ਹਨਾ।
ਹਾਂ, ਜਿੰਨਾ ਮਤਲਬ ਝੁੱਟ ਤੇਰਾ।
ਲੇਵੇ ਵਾਲੇ ਪੂਛ ਮਾਰ ਗਈ ਹਨਾ, ਪੂਛ ਫਿਰ ਦੂਜੀ ਗਵੰਡਰ ਮੈਂ ਨੇ ਪੱਟਦੀ।
ਹਾਂ, ਪੂਛ ਤਾਂ ਮਾਰ ਗਈ। ਹਾਂ, ਉਹ ਨਾਲ ਦੀ ਨੇ ਪੜਤੀ ਉਹਨੇ, ਉਹ ਕਰ ਗਈ।
ਠੀਕ ਹੈ, ਉਹ ਦਗਾ ਕਰ ਗਈ ਇਹਦੇ ਨਾਲ ਹਨਾ, ਗਦਾਰੀ ਕਰ ਗਈ ਇਹਦੀ ਬਿਊਟੀ ਦੇ ਵਿੱਚ ਹੈ।
ਹਾਂ,
ਚੱਲ ਕੋਈ ਨਾ।
ਹੋਰ ਕੀ, ਬਹੁਤ ਜ਼ਿਆਦਾ ਨਹੀਂ ਤਾਂ ਕੋਈ ਕਮੀ ਨਹੀਂ ਸੀ।
ਅੱਛਾ, ਚੋਣ ਚਣ ਕਿਵੇਂ ਲੱਗਾ ਵੀਰੇ?
ਐ ਇੱਕ ਨੰਬਰ ਪਜਾਮਾ ਪੋਲੀ ਆ, ਨਾ ਕੋਈ ਭੂਰ ਨਾ ਛੱਟਾ ਕੋਈ ਨਹੀਂ।
ਠੀਕ ਹੈ, ਫਿਰ ਮਗਰ ਕੱਟਾ ਗਿਆ ਕਿ ਕੱਟੀ ਵੀਰੇ?
ਕੱਟਾ ਵੀਰੇ, ਕੱਟਾ ਵੀ ਚੰਗੇ ਸੀਮਨ ਦਾ, ਪਰ ਆਪਾਂ ਨਾਂ ਨਹੀਂ ਲੈਣਾ ਯਾਰ, ਕਿਉਂ ਬਾਅਦ ਨੇ।
ਅੱਛਾ, ਮਗਰ ਕੱਟਾ ਆ ਗਿਆ। ਹਾਂ, ਕੱਟਾ ਵੀ ਚੰਗਾ ਹਨਾ ਬਾਈ।
ਹਾਂ, ਕੱਟਾ ਬਹੁਤ ਚੰਗੇ ਸੀਮਨ, ਵੇਖੋ ਕਰਾਂ ਵੇਖਣ ਨੂੰ ਕਿੱਡਾ ਲੱਗਦਾ।
ਹੂੰ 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 ਨਹੀਂ ਠੀਕ ਆ ਵੀਰੇ।
ਆਹ ਦੇਖੋ,
ਹਾਂ, ਤੋਰੀ ਵੀਰੇ ਝੋਟੀ ਖੋਲੀ ਬੜਾ ਜਾ ਵੀਰੇ ਬਾਈ। ਲੈ ਵੀ ਮਿੱਤਰੋ, 9 ਦਿਨਾਂ ਦੀ ਸੂਈ ਆ, ਹੈ ਪਹਿਲਣ ਆ, ਤੁਸੀਂ ਦੂਜੇ ਸੂਏ ਮੰਨ ਲਓ, ਤੁਸੀਂ ਤੀਜੇ ਮੰਨ ਲਓ, ਤੁਹਾਡੇ ਤੇ ਭਰਾਵੋ ਡਿਪੈਂਡ ਆ, ਤੁਸੀਂ ਸਿਆਣੇ ਆ ਸਾਰਿਆਂ ਨਾਲੋਂ। ਪਰ ਝੋਟੀ ਪਹਿਲਣ ਆ, 6 ਦੰਦ ਆ, ਐਨ ਓਰੀਜਨਲ ਪਹਿਲਣ ਸੂਈ ਆ, ਕੋਈ ਕਹਿਣ ਵਾਲੀ ਗੱਲ ਨਹੀਂ।
ਛੇ ਦੰਦ ਹੋਈ, ਕੰਨੀਆਂ ਖੜੀਆਂ ਇਹਦੀਆਂ।
ਤੇ 12 ਕਿਲੋ ਦੁੱਧ 9 ਦਿਨਾਂ ਦੀ ਸੂਈ ਕੰਡੇ ਤੇ ਲਾਈ ਜਾਂਦੀ ਆ।
ਉਹ ਛੇ ਦੰਦ ਆ, ਕੰਨੀਆਂ ਐਨ ਕੰਡੇ ਤੇ ਅੰਦਰ।
ਮਗਰ ਹੈਗਾ ਮਿੱਤਰੋ ਇਹਦੇ ਕੱਟਾ। ਦੇਖੋ ਪੂਛ ਜ਼ਰੂਰ ਬਾਈ ਇਹਦੀ ਨਾਲ ਦੀ ਮੈਂਹ ਜਿੱਦਣ ਸੂਈ ਆ ਨਾ, ਉਦਣ ਬਾਈ ਕਹਿੰਦਾ ਬਣਾ ਵੱਢੀ ਗਈ, ਪੂਛ ਜ਼ਰੂਰ ਕੱਟੀ ਗਈ। ਤੇ ਬਾਕੀ ਮੈਂਹ ਬੜੀ ਕੱਦ ਵਾਲੀ ਝੋਟੀ ਆ, ਉੱਚੀ ਲੰਮੀ ਝੋਟੀ ਆ, ਡਿਜ਼ਾਈਨ ਬਣਤਰ ਵਾਲੀ ਝੋਟੀ ਆ ਬਾਈ। ਦੁੱਧ ਚੋਣ ਵਾਲਾ ਦਿਲਦਾਰ ਬੰਦਾ ਹੋਵੇ, ਜਿਹੜਾ ਸ਼ੌਂਕੀ ਹੋਵੇ ਵੀ ਜਿੰਦਾ ਪੈਰ ਖੁਰਲੀ ਤੇ ਤੇ ਮੂੰਹ ਤੇ ਹੱਥ ਹੋਵੇ, ਉਹ ਇਹਦੇ ਥੱਲੋਂ 14 ਕਿਲੋ ਦੁੱਧ ਬਈ ਹੱਸ ਕੇ ਚੋਈ ਜਾਊਗਾ। ਥਣ ਥਣ ਵੀ ਬਹੁਤ ਚੰਗਾ, ਨਜਾਇਜ਼ ਚੰਗਾ ਲੱਗਾ ਝੋਟੀ ਨੂੰ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ। ਬਸ ਕੱਲੀ ਪੂਛ ਜ਼ਰੂਰ ਹੁਣ ਵੱਟਾ ਪਾ ਗਈ, ਬਾਕੀ ਝੋਟੀ ਹੱਥ ਨਹੀਂ ਧਰਾਉਂਦੀ ਸੀ ਕਿਸੇ ਪਾਸਿਓਂ ਵੀਰੇ।
ਤੇ ਦੁੱਧ ਵਾਲੀ ਝੋਟੀ ਆ। ਰੇਟ ਵੀਰੇ ਇਹਦਾ ਆਪਾਂ ਕਿੰਨੇ ਦੀ ਦੇ ਦਈਏ ਵੱਡੇ ਬਾਈ ਸੁੱਖੇ ਬਾਈ?
ਵੀਰੇ ਮੁੱਲ ਤਾਂ ਲੋਕੀ ਬਹੁਤ ਕਰੀ ਜਾਂਦੇ ਆ, ਜਿੰਨਾ ਮਰਜ਼ੀ ਕਰੀ ਜਾਈਏ।
ਹਾਂ ਹਾਂ
ਕਹਿੰਦਾ ਹੁਣੇ ਭਾਵੇਂ ਇੱਕ 20 30 ਜਿੰਨਾ ਮਰਜ਼ੀ ਕਰਾ ਲਓ, ਇੱਕ 15 ਚੋਂ ਆਏ ਗਏ ਤਾਂ ਫੁੱਲ ਮਾਨਤਾਨ ਕਰ ਦਿਆਂਗੇ।
ਜੀ, 1,15,000 ਦੇ ਵਿੱਚ ਮਾਨਤਾਨ ਕਰ ਦਿਆਂਗੇ, ਖੁੱਲ ਕੇ ਕਰ ਦੇਂਗੇ ਨਾ ਭਰਾ?
ਹਾਂਜੀ ਹਾਂ, ਪੂਰਾ ਫੁੱਲ, ਕੋਈ ਗੱਲ ਨਹੀਂ, ਆਏ ਗਏ ਤਾਂ ਪੂਰਾ ਮਾਨਤਾਨ।
ਠੀਕ ਹੈ ਵੀਰੇ।
ਆਪਣੀ ਪਹਿਲੀ ਵੀਡੀਓ ਵਾ, ਆਪਾਂ ਨੂੰ ਇੰਨਾ ਕਮਾਈ ਨਾਲ ਹੈ ਨਹੀਂ, ਬਸ ਚੀਜ਼ ਚੰਗੀ ਦਾ ਜੀ।
ਹਾਂ ਬਸ, ਹਾਂ ਨਾਮ ਬਣ ਜਾ। ਠੀਕ ਹੈ।
ਹੂੰ
ਅੱਛਾ ਸੁੱਖੇ ਵੀਰੇ, 2 ਨੰਬਰ ਤੇ ਜਿਹੜੀ ਆਪਣੀ ਹੁਣ ਗਾਂ ਆ ਪਰਲੇ ਪਾਸੇ ਖੜੀ ਹੈ ਨਾ, ਕੀ ਡਿਟੇਲ ਆ ਵੀਰੇ ਇਹਦੀ?
ਹਾਂਜੀ, ਇਹਨੂੰ ਸੂਈ ਨੂੰ ਵੀਰੇ 25 ਕੁ ਦਿਨ ਹੋਏ ਆ, ਮਹੀਨਾ ਮੰਨ ਲਿਆ, ਆ ਰਿਹਾ ਬੱਚਾ ਇਹਦਾ।
ਅੱਛਾ ਬੱਚਾ ਖੜਾ ਗੱਡੀ ਦੇ ਨਾਲ, ਦੀਪ ਵਿਖਾ ਦੀ ਬਈ ਇੱਧਰ।
ਹਾਂਜੀ,
ਅੱਛਾ ਠੀਕ ਹੈ, ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ ਇਸ ਟਾਈਮ?
ਮੌਕੇ ਤੇ ਦੁੱਧ ਇਹਦਾ ਹੈ ਤਾਂ 14 13 ਮੰਨ ਕੇ ਚੱਲੋ, ਜਿਹੜਾ ਭਾਂਡੇ 'ਚ ਪਾ ਲੈਣਾ।
ਠੀਕ ਹੈ, ਹੈ 14 13 ਮੰਨ ਕੇ ਸੌਦਾ ਕਰੇ ਅਗਲਾ।
ਹਾਂਜੀ, ਐਨ ਜਮਾ ਬਿਲਕੁਲ ਸਾਫ਼, ਨਾ ਕੋਈ ਭੂਰ ਨਾ ਛਿੱਟਾ, ਜਮਾ ਬਰਾਬਰ, ਕੋਈ ਚੱਕਰ ਨਹੀਂ।
ਠੀਕ ਹੈ, ਚੋਣ ਚੈਣ ਕਿਵੇਂ ਲੱਗਾ ਵੀਰੇ? ਠੀਕ ਹੈ ਵੱਡੇ ਬਾਈ, ਇਹਦਾ ਰੇਟ ਕੀ ਰਹੂਗਾ ਵੀਰੇ ਸੁੱਖੇ ਬਾਈ?
ਇਹਦਾ ਵੀ ਕੋਈ 45 50 ਜਿੰਨਾ ਮਰਜ਼ੀ ਕਰਾਈ ਜਾਵੇ, ਇਹਦਾ 39,000 ਚੋਂ ਮਾਨਤਾਨ ਕਰ ਦਿਆਂਗੇ, ਛੋਟ ਛੱਪਾ ਕਰ ਦਾਂਗੇ ਵਿੱਚੋਂ।
ਹਾਂਜੀ, 39,000 ਚ ਮਾਨਤਨ ਕਰ।
ਹਾਂ,
ਤੇ ਵੀਰੇ ਦੁੱਧ 14 ਕਿਲੋ ਹੋਣਾ ਹੈ ਚੋਕ ਕੇ ਆਪਾਂ 13 ਕਿਲੋ ਆਪਾਂ ਵੀ ਮਨਾ ਕੰਡੇ ਲਾ ਦਿਆਂਗੇ
13 ਕਿਲੋ ਐਨ ਕੰਡੇ ਵਾਲਾ ਅਗਲਾ ਆਪਦਾ, ਹਾਂ ਵੀ ਕੰਡਾ ਆਪਦਾ ਲਈ ਜਾਵੇ ਬੰਦਾ, ਡੱਬੇ ਜੋ ਮਰਜ਼ੀ ਲਈ ਜਾਵੇ।
ਬਸ। ਠੀਕ ਹੈ, ਤੋਰੀ ਵੀਰੇ ਮੜਾ ਖੋਲਦੀ ਵੱਡੇ ਬਾਈ ਇਹਨੂੰ ਵੀ। ਲੈ ਵੀ ਮਿੱਤਰੋ, ਇਹ ਸੂਆ ਤੀਜਾ ਸੂਈ ਹੈ ਵੀਰੇ?
ਹਾਂ, ਆਪਾਂ ਨੂੰ ਦੂਜੇ ਆਖਿਆ ਸੀ ਪਰ ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਹੈ ਵੀਰੇ। ਲੈ ਵੀ ਮਿੱਤਰੋ, ਜਿੱਥੋਂ ਲਈ ਹੈ ਵੀਰ ਨੂੰ ਦੂਜਾ ਹੀ ਦੱਸਿਆ, ਪਰ ਤੁਸੀਂ ਤੀਜੇ ਮੰਨ ਕੇ ਸੌਦਾ ਕਰਨਾ ਵਾ ਜਿਹੜਾ ਇਹਦਾ ਕਰਮ ਵਾਲੀ ਦਾ। ਦੇਖੋ ਕਰਾਂ ਦੀ ਬਾਈ। ਹਾਂ ਠੀਕ ਆ, ਵੀ ਵਹਿੜ ਆਂਗੀ ਆ ਬਾਲੀ ਨਹੀਂ, ਥਣ ਦੇਵੇ ਦੀ ਵੀ ਚੰਗੀ ਆ ਬਾਈ, ਥੱਲੋਂ ਥੁੱਲੋਂ ਵੀ ਇਹੋ ਜੀ ਵਹਿੜ ਬਾਈ। ਅੱਜ ਕੱਲ ਤੋਕੜ ਗੱਭਣ ਕਰਕੇ 35 34 ਨੂੰ ਜਿਹਨੂੰ ਮਰਜ਼ੀ ਰੱਸਾ ਫੜਾ ਦਿਓ ਯਾਰ। ਆ ਇੱਧਰਲੇ ਪਾਸੇ ਦੇ ਬੱਚਾ ਵੀ ਪਹਿਲਵਾਨ ਵੀ ਹੈਗਾ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ। ਦੁੱਧ 13 ਕਿਲੋ ਆ, 14 ਕਿਲੋ ਆ, ਸੌਰੀ 13 ਕਿਲੋ ਮੰਨ ਕੇ ਸੌਦਾ ਕਰਿਆ ਜੇ ਵੀ 13 ਕਿਲੋ ਦੁੱਧ ਕੰਡੇ ਤੇ ਲਾ ਦਿੱਤਾ ਜਾਊਗਾ ਬਾਈ। ਠੀਕ ਆ, ਤੇ ਸੂਈ ਸਵਾਈ ਆ ਬਾਈ, ਕੋਈ ਇਹ ਨਹੀਂ ਗੱਲ ਹੈਗੀ। ਵੀਰੇ ਜਿਹੜੀ 3 ਨੰਬਰ ਤੇ ਵਹਿੜ ਆਪਣੀ ਦੋ ਬਾਈ,
ਉਹਦੇ ਥੱਲੇ ਦੁੱਧ ਵੀਰੇ ਮੌਕੇ ਦਾ 11 ਕਿਲੋ ਆ, ਜਿਹੜਾ ਵੀ ਭਾਂਡੇ 'ਚ ਪਾ 10 ਕਿਲੋ ਅਗਲਾ ਜਿਵੇਂ ਮਰਜ਼ੀ ਕੰਡਾ ਮਾਰ ਕੇ ਜਿਵੇਂ ਮਰਜ਼ੀ ਲੈ ਜੇ।
ਠੀਕ ਆ, ਉਹਨੂੰ ਸੂਈ ਨੂੰ ਵੀਰੇ, ਉਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਬ੍ਰਦਰ?
ਸੂਈ ਤਾਂ ਉਹ ਵੀ ਸੇਮ ਹੀ ਆ, ਇੱਥੇ ਹੀ ਆ ਵੀ ਮੰਨ ਲਾ ਸਵਾ ਕੁ ਮਹੀਨਾ ਹੋਇਆ, ਪਰ ਅਗਲਾ ਹੁਣ ਜਦੋਂ ਬੱਚਾ ਹੀ ਮਰ ਗਿਆ ਉਹਦੀ ਸਮਝ ਨਾਲ ਲੈ ਜਾਓ ਕੋਈ ਬੰਦਾ,
ਹੂੰ ਹੂੰ ਉਹਦੇ ਸਾਥ ਦੁੱਧ 10 ਕਿਲੋ ਕੰਡੇ ਲਾ ਦਿਆਂਗੇ ਹਨਾ ਜੀ।
ਕੰਡੇ ਲਾ ਦਿਆਂਗੇ ਆਪਦਾ ਬੰਦਾ ਕੰਡਾ ਲੈ ਕੇ ਆਵੇ ਤੇ ਫਿਰ
ਕਿੰਨੇ ਦੀ ਦੇ ਦਿਆਂਗੇ ਵੀਰੇ ਉਹ ਆਪਾਂ?
ਉਹਦਾ ਵੀ ਜਿੰਨਾ ਵੀ ਮਰਜ਼ੀ ਰੇਟ ਕਰਾਈ ਜਾਵੇ। ਹੁਣ ਬੱਚਾ ਮਰ ਗਿਆ ਵਾ, ਹੁਣ ਤਾਂ ਵੱਟਾ ਹੀ ਪੈਣਾ ਵਾ, ਉਹ ਆਪਣਾ 32,000 ਚੋਂ ਮਾਨਤਾਨ ਕਰ ਦਾਂਗੇ ਉਹਦਾ।
ਹਾਂ 32,000 ਚ ਮਾਨਤਾ।
ਹੂੰ
ਠੀਕ ਹੈ, ਲਿਆਈ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਮੁੱਲ ਜੋ ਮਰਜ਼ੀ ਬਾਈ ਯਾਰ 32,000 ਚ ਮਾਨਤਨ ਕਰ ਦਿਆਂਗੇ। ਬੱਚਾ ਚਲਾਣੇ ਪਾ ਗਿਆ ਵਾ, ਦੁੱਧ 11 ਕਿਲੋ 10 ਕਿਲੋ ਐਨ ਕੰਡੇ ਲਾ ਕੇ ਮਿਲੂਗਾ ਬਾਈ।
ਇਹ ਗੱਡੀ 'ਚ ਪਾਉਣ ਲੱਗਿਆ ਉਹਨੇ ਗੱਡੀ ਵਾਲੇ ਨੇ ਉਹ ਗੱਡੀ ਦੇ ਵਿੱਚ ਪਾਇਆ ਹੀ, ਉਹ ਗੱਡੀ ਨੇ ਮਤਲਬ ਮਿੱਧਿਆ ਗਿਆ ਵਿੱਚ।
ਇਹਦਾ ਚੋਣ ਚਾਣ ਦੇ ਵਿੱਚ ਓਕੇ ਆ ਜਾਵਾਂ। ਲੈ ਵੀ ਨਹੀਂ ਠੀਕ ਆ ਵੀਰੇ, ਕੀ ਮਾੜੇ ਯਾਰ ਬੜੇ ਬਈ ਹਨਾ। ਹਾਂ ਚੋਣ ਚਾਣ ਨੂੰ ਚੰਗੀ ਆ ਵੀਰੇ ਹਨਾ।
ਥਣ ਥੁਣ ਬਹੁਤ ਸੋਹਣਾ ਵੇਖੋ ਕਰੇ, ਮੱਝਾਂ ਵਾਲਾ ਥਣ ਲੱਗਾ।
ਨਹੀਂ ਚੰਗਾ ਲੱਗਾ ਲੇਵਾ ਹੀ ਦੱਸਦਾ, ਬਾਕੀ ਦੁੱਧ ਹੈਗਾ ਦੱਸ ਬਾਈ।
ਹੂੰ
ਇਹ ਵੇਖੀ ਸੀ, ਚਲ ਕੋਈ ਨਹੀਂ ਕੋਈ। ਲੈ ਬਾਈ ਹੋ ਬਾਕੀ ਤਿੰਨ ਪਸ਼ੂ ਆ ਵੀਰੇ ਦੇ, ਤਿੰਨੇ ਸੂਏ ਸਵਾਏ ਦੁੱਧ ਵਾਲੇ। ਤਸੱਲੀ ਹਰ ਇੱਕ ਪੱਖ ਤੋਂ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ। ਤੇ ਇਹ ਤਿੰਨੇ ਪਸ਼ੂ ਬਈ ਚੋਣ ਵਾਲੇ ਆ, ਦੁਧਾਰੂ ਪਸ਼ੂ ਆ ਦੁੱਧ ਵਾਲੇ, ਠੀਕ ਆ। ਜੋ ਡਿਟੇਲ ਦੱਸੀ ਆ ਵੀਰੇ ਦੁਆਰਾ ਉਹ ਤੁਹਾਨੂੰ ਮਿਲੂਗੀ, ਜੋ ਜਾਣਕਾਰੀ ਦਿੱਤੀ ਗਈ ਆ ਫੁੱਲ ਵੀਡੀਓ ਦੇ ਵਿੱਚ ਦਿੱਤੀ ਗਈ ਆ। ਬਾਕੀ ਵੀਰੇ ਦਾ ਨੰਬਰ ਨੋਟ ਕਰੋ। ਸੁੱਖੇ ਵੀਰੇ, ਨੰਬਰ ਦੱਸ ਦੇ ਕਰਾਂ ਦੀ।
ਮੇਰਾ ਨੰਬਰ ਹੈ 99901
99901
97997।
97997, 99901 97997।
ਹਾਂਜੀ, 97।
ਇੱਕ ਗੱਲ, ਤੇਰਾ ਨੰਬਰ ਤਾਂ ਭਾਵੇਂ ਦੀ ਜਵਾਕ ਵੀ ਚੇਤੇ ਕਰ ਲੂ ਹਨਾ, ਸੌਖਾ ਬਹੁਤ ਆ।
ਹਾਂਜੀ, ਬਿਲਕੁਲ ਸੌਖਾ।
ਹਾਂ ਠੀਕ ਆ।
ਹਾਂਜੀ ਹਾਂਜੀ।
ਇਹ ਬਾਈ ਨੰਬਰ ਆ ਵੀਰੇ ਦਾ, ਪਿੰਡ ਗਲੋਟੀਆ, ਜ਼ਿਲ੍ਹਾ ਮੋਗਾ ਵਾ, ਨੇੜੇ ਸ਼ਹਿਰ ਕੋਟ ਈਸੇ ਖਾਂ ਵਾ, ਗੁਆਂਢੀ ਪਿੰਡ ਖੋਸਾ ਕੋਟਲਾ ਵਾ। ਹੋਰ ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨਾ ਹੀ ਸੀ, ਜਲਦ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ।